ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦੇ? ਦੋਸਤੋ, ਸ਼ਾਮ ਦਾ ਵੇਲਾ ਹੋ ਗਿਆ ਤੇ ਹੁਣ ਆਪਾਂ ਪੱਠਿਆਂ ਤੋਂ ਬਾਅਦ ਪਸ਼ੂਆਂ ਨੂੰ ਆਪਣੀ ਘਰ ਦੀ ਫੀਡ ਤਿਆਰ ਕੀਤੀ ਜਿਹੜੀ ਉਹ ਪਾਵਾਂਗੇ। ਤੇ ਉਹ ਫੀਡ ਆਪਾਂ ਘਰ ਦੀ ਜਿਹੜਾ ਵੰਡਾ ਤਿਆਰ ਕੀਤਾ ਵਾ, ਉਹ ਆਪਾਂ ਰਿੰਨ ਕੇ ਪਾਉਂਦੇ ਆ, ਉਹ ਤੁਹਾਨੂੰ ਦਿਖਾਉਂਦੇ ਆ ਆਪਾਂ। ਦੋਸਤੋ, ਆ ਆਪਣੀ ਫੀਡ ਆ ਗਈ ਜੇ। ਇਹ ਆਪਾਂ ਬਸ ਜਿਹੜੇ ਪਸ਼ੂ ਦੁੱਧ ਦਿੰਦੇ ਆ ਆਪਣੇ ਮੱਝਾਂ ਗਾਵਾਂ, ਉਹਨਾਂ ਵਾਸਤੇ ਤਿਆਰ ਕਰੀਦੀ ਆ। ਇਹਦੇ ਵਿੱਚ ਆਪਾਂ ਨਾਲ ਦੂਸਰੀ ਬਜ਼ਾਰੂ ਫੀਡ ਵੀ ਮਿਕਸ ਕੀਤੀ ਹੈ ਹੁਣ, ਕਿਉਂਕਿ ਉਹ ਆਪਣੇ ਕੋਲ ਲਿਆਂਦੀ ਸੀ ਆਪਾਂ। ਤੇ ਇੱਕ ਪਸ਼ੂ ਦਾ ਆਪਾਂ ਬਣਾ ਲਈਦਾ ਵੰਡਾ ਤੇ ਇੱਕ ਦੀ ਫੀਡ, ਉਹ ਦੋਵਾਂ ਨੂੰ ਫਿਰ ਅੱਧਾ ਅੱਧਾ ਮਿਕਸ ਕਰ ਲਈਦਾ ਤੇ ਦੋਵਾਂ ਪਸ਼ੂਆਂ ਨੂੰ ਪਾ ਦੇਣਾ। ਇੱਕ ਮੱਝ ਵਾ ਤੇ ਇੱਕ ਗਾਂ ਵਾ ਦੁੱਧ ਦਿੰਦੀ, ਉਹਨਾਂ ਦੋਨਾਂ ਨੂੰ ਆਪਾਂ ਪਾ ਦਾਂਗੇ। ਬਾਕੀ ਇੱਕ ਸੂਣ ਵਾਲੀ ਆ ਮੱਝ ਆਪਣੀ, ਇੱਕ ਆ ਝੋਟੀ ਆ।